Sarbjit sangrurvi ਦੀ ਰਚਨਾ। ਖਾਧੀਆਂ ਨੇ ਠੋਕਰਾਂ, ਧੱਕੇ ਬੜੇ ਖਾਧੇ ਨੇ। ਖਾਧੀਆਂ ਨੇ ਠੋਕਰਾਂ, ਧੱਕੇ ਬੜੇ ਖਾਧੇ ਨੇ। ਫੌਲਾਦ ਨਾਲੋਂ ਮਜ਼ਬੂਤ ਮੇਰੇ ਇਰਾਦੇ ਨੇ। ਖਾਧੀਆਂ ਨੇ ਠੋਕਰਾਂ, ਧੱਕੇ ਬੜੇ ਖਾਧੇ ਨੇ। ਫੌਲਾਦ ਨਾਲੋਂ ਮਜ਼ਬੂਤ ਮੇਰੇ ਇਰਾਦੇ ਨੇ। ਗੀਤਾਂ ਮੇਰਿਆਂ ਨੂੰ ਕਿਸੇ ਰੱਦੀ ਵਾਲੀ ਟੋਕਰੀ 'ਚ ਸੁੱਟਿਆ। ਗੀਤਾਂ ਮੇਰਿਆਂ ਨੂੰ ਕਿਸੇ ਰੱਦੀ ਵਾਲੀ ਟੋਕਰੀ 'ਚ ਸੁੱਟਿਆ। ਲਿਖੀ ਗਿਆ ਗੀਤ ਸੰਗਰੂਰਵੀ, ਕਦੇ ਹੌਸਲਾ ਨਹੀਂ ਟੁੱਟਿਆ। ਲਿਖੀ ਗਿਆ ਗੀਤ ਸੰਗਰੂਰਵੀ, ਲਿਖੀ ਗਿਆ ਗੀਤ ਸੰਗਰੂਰਵੀ, ਕਦੇ ਹੌਸਲਾ ਨਹੀਂ ਟੁੱਟਿਆ। ਖਾਧੀਆਂ ਨੇ ਠੋਕਰਾਂ, ਧੱਕੇ ਬੜੇ ਖਾਧੇ ਨੇ।